ਹਾਂ ਮੈਡਮ ਸਾਈਡ ਤੋਂ ਆਏ ਹੁਣ। ਮਾਤਾ ਜੀ ਇਹ ਕੀ ਕਾਰਨ ਹੈ ਜੀ ਇਹ ਜਿਹੜੀ ਆਪਣੀਆਂ ਮੌਤਾਂ ਹੋਈਆਂ ਨੇ ਅੱਜ ਜੀ?
ਸਾਰੇ ਵੋਟਾਂ ਕਰਕੇ ਸਾਨੂੰ ਦਬਾਉਂਦੇ ਸ਼ੁਰੂ ਤੋਂ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ।
ਕਿਹੜੀ ਪਾਰਟੀ ਬ- ਦਬਾਉਂਦੀ ਸੀ ਜੀ?
ਇਹ ਇਹ ਸਿਰਫ ਇੱਕ ਘਰ ਸੀ ਕਾਂਗਰਸੀ, ਬਾਕੀ ਸੀ ਅਕਾਲੀ ਅਸੀਂ ਵੀ ਕਾਂਗਰਸੀ ਵਿੱਚੋਂ।
ਅੱਛਾ ਜੀ।
ਅਸੀਂ ਕਾਂਗਰਸੀ ਬੰਦੇ।
ਅਸੀਂ ਵੀ ਕਾਂਗਰਸੀ ਬੰਦੇ ਹਾਂ, ਸਾਰੇ ਵਿੱਚੋਂ ਅਕਾਲੀ ਨੇ ਕੋਈ ਇੱਕ ਅੱਧਾ ਘਰ ਕਾਂਗਰਸੀ ਇਹ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ 5 ਸਾਲ ਤੁਹਾਨੂੰ ਛਿੱਤਰ ਹੀ ਮਾਰਾਂਗੇ ਉਹਨਾਂ ਦੇ ਰਾਤ ਸਾਡੀ ਲੇਡੀਜ਼ ਤੇ ਗਲ ਪਏ ਨੇ ਘਰੇ ਅਸੀਂ ਲੇਡੀਜ਼ ਨੂੰ ਇੱਥੇ ਐਡਮਿਟ ਕਰ ਲਿਆ ਲਿਆ ਕੇ ਤੇ ਅਸੀਂ ਇੱਧਰ ਆ ਗਏ ਮੇਰਾ ਬ੍ਰਦਰ ਤੇ ਜਿਹੜੇ ਦੋਵਾਂ ਦੀ ਡੈਥ ਹੋਈ ਮੇਰੇ ਤਾਇਆ ਜੀ ਦਾ ਮੁੰਡਾ ਉਹ ਦੋਵੇਂ ਘਰੇ ਇਕੱਲੇ ਸੀ ਖੇਤ ਅੱਜ ਝੋਨੇ ਨੂੰ ਪਾਣੀ ਲਾਉਣ ਚੱਲੇ ਸੀ ਤੇ ਇਹਨਾਂ ਰੋਕ ਕੇ ਗੋਲੀਆਂ ਚਲਾ ਦਿੱਤੀਆਂ ਤਿੰਨ ਰਾਈਫਲਾਂ ਸੀ ਇਹਨਾਂ ਕੋਲ
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਕੀ ਕੀ ਨਾਮ ਸੀ ਜਿਹਨਾਂ ਗੋਲੀਆਂ ਚਲਾਈਆਂ ਜਿਹੜੇ ਬੰਦੇ ਨਾਲ ਆਏ ਨੇ ਜੀ?
ਹਰਦੀਪ ਸਿੰਘ ਉਹਦਾ ਮੁੰਡਾ ਨਛੱਤਰ ਅਛਰ ਸਿੰਘ ਤੇ ਜੱਸਾ ਸਿੰਘ ਉਹਦਾ ਮੁੰਡੇ ਦੋ ਰਜਿੰਦਰ ਤੇ ਗੁਰਮੀਤ ਹਾਂਜੀ ਹਾਂ।
ਹੋਰ ਜੀ। ਹਾਂਜੀ। ਹਾਂਜੀ। ਗੁਰਮੀਤ ਇਹਨਾਂ ਗੋਲੇ ਚਲਾਈਆਂ ਨੇ ਤੁਹਾਡੇ ਕਿ- ਕਿੰਨੇ ਬੰਦੇ ਜ- ਜ- ਜ਼ਖਮੀ ਤੇ ਕਿੰਨੇ ਦੀ ਮੌਤ ਹੋਈ ਹੈ?
ਸਾਡਾ ਇੱਕ ਜ਼ਖਮੀ, ਦੋ, ਇੱਕ ਮੇਰਾ ਬ੍ਰਦਰ, ਇੱਕ ਮੇਰਾ ਤਾਇਆ ਜੀ ਲੜਕਾ, ਉਹ ਦੋਵੇਂ ਡੈਥ ਹੋ ਗਈ ਆ ਉਹ ਅੱਜ ਪਏ ਹੈਗੇ
ਕੀ ਕੀ ਨਾਮ ਹੈ ਉਹਨਾਂ ਦਾ, ਦੱਸੋ ਡਿਟੇਲ ਚ।
ਮੇਰੇ ਬ੍ਰਦਰ ਦਾ ਬੇਅੰਤ ਸਿੰਘ ਜੀ।
ਮੈਂ ਹੋਰ ਕੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਦੇ ਜ਼ਖਮੀ ਕੌਣ ਆਇਆ ਜੀ?
ਜ਼ਖਮੀ ਅਰਮਨ ਵੀ ਅਰਮਨ ਢਿੱਲੋਂ ਦਾ ਨਾਮ।
ਉਹਨਾਂ ਨੂੰ ਕਿੱਥੇ ਭੇਜਿਆ ਗਿਆ ਹੈ?
ਉਹ ਰੈਫਰ ਫਰੀਦਕੋਟ ਹੈ ਜੀ।
ਉਹਨਾਂ ਦੀ ਹਾਲਤ ਅ, ਨਾਜ਼ੁਕ ਹੈ ਕਿ ਠੀਕ ਹੀ ਦੱਸੇ ਜਾ ਰਹੇ ਨੇ
ਉਹਨਾਂ ਦੇ ਜੀ ਸੁਣਨ ਚ ਆਇਆ ਵੀ ਕੁਛ ਬੈਟਰ ਹੈ ਅੱਗੇ ਨਾਲੋਂ
ਅਸੀਂ ਕੋਈ ਵੇਖਿਆ ਨਹੀਂ ਉਹਨਾਂ ਨੂੰ।
ਅੱਗੇ ਠੀਕ ਹੈ।
ਅਸੀਂ ਤਾਂ ਇੱਥੇ ਰਾਤ ਦੇ ਕੋਈ ਪੁਲਿਸ ਨੇ ਸਾਡਾ ਸਵੇਰ ਦਾ ਬਿਆਨ ਨਹੀਂ ਲਿਆ।
ਉਹ ਨਿੱਜਰਾਂ ਪਿੰਡ ਦੇ ਨੇ ਸਾਡਾ ਕੋਈ ਸਾਡੀ ਸੁਣਵਾਈ ਨਹੀਂ ਰਾਤ ਦੇ ਅਸੀਂ ਇੱਥੇ ਪਏ ਆ ਜਿਵੇਂ ਆਏ ਉਵੇਂ ਪਏ ਆ, ਸਾਡੇ ਕੋਈ ਨਹੀਂ ਜਨਾਨੀਆਂ ਨੂੰ ਘੜੀਸਿਆ ਕੁੱਟਿਆ ਮਾਰਿਆ ਕੱਪੜੇ ਪਾੜੇ ਨੇ
ਕੋਈ ਸਾਡੀ ਸੁਣਵਾਈ ਨਹੀਂ ਹੋਈ। ਕੋਈ ਸਾਡੀ ਡਾਕਟਰਾਂ ਸੁਣਵਾਈ ਨਹੀਂ ਕੀਤੀ। ਕੋਈ ਸਾਡੀ ਉਹਨਾਂ ਨੇ
ਕਿੰਨਾ ਪਾੜੇ ਜੀ ਕੱਪੜੇ ਅੱਛਾ ਜੀ।
ਇਹਨਾਂ ਹਰਦੀਪ ਸਿੰਘ ਹਰਾਂ ਮੇਜਰ ਸਿੰਘ।
ਇਹ ਰਾ- ਰਾਤ ਗੋਲੀ ਚੱਲੀ ਕਿ ਹੁਣ ਗੋਲੀ ਗੋਲੀ ਚੱਲੀ
ਇਹਨਾਂ ਦਾਰੂ
ਰਾਤ ਪਹਿਲਾਂ ਇਹਨਾਂ ਸਾਡੀਆਂ ਲੇਡੀਜ਼ ਕੁੱਟੀਆਂ ਨੇ ਅਸੀਂ ਘਰੇ ਨਹੀਂ ਸੀ ਹੈਗੇ ਜਦੋਂ ਅਸੀਂ ਆਏ, ਅਸੀਂ ਪੁੱਛਿਆ ਪਹਿਲਾਂ ਇਹਨਾਂ ਮੈਨੂੰ ਵੀ ਕੁੱਟਿਆ, ਮੇਰੇ ਵੀ ਆਵੇ ਇੱਥੇ ਡਾਂਗ ਮਾਰੀ, ਇੱਥੇ ਵੀ ਇਹਨਾਂ ਸਲੀਕਾਂ ਮਾਰੀਆਂ ਨੇ।
ਅੱਛਾ ਅੱਛਾ, ਠੀਕ ਹੈ। ਹਾਂ, ਠੀਕ ਹੈ। ਠੀਕ ਹੈ।
ਉੱਥੋਂ ਇਹਨਾਂ ਸਾਨੂੰ ਕੁੱਟਿਆ, ਅਸੀਂ ਰਾਤ ਇੱਥੇ ਆ ਕੇ ਐਡਮਿਟ ਕਰਾ ਲਿਆ। ਮੁੰਡੇ ਦੋਵੇਂ ਘਰੇ ਇਕੱਲੇ ਰਹਿ ਗਏ, ਇਹਨਾਂ ਨੂੰ ਇਹਨਾਂ ਅੱਜ ਗੋਲੀਆਂ ਨਾਲ ਮਾਰਤਾ ਲੋਕ ਕੇ। ਖੇਤ ਚੱਲੇ ਸੀ ਪਾਣੀ ਲਾਉਣ।
ਮੋਟਰਾਂ ਦੇ ਕੱਲੇ ਕੱਲੇ ਨੇ ਪਾਣੀ ਲਾਇਆ ਸੀ।
ਮੋਟਰਾਂ 'ਚ ਚੱਲੇ ਸੀ। ਕੋਈ ਸਾਡੀ ਸੁਣਵਾਈ ਨਹੀਂ ਕੀਤੀ
ਕੋਈ ਬਿਆਨ ਦਰਜ ਨਹੀਂ ਕੀਤਾ ਰਾਤ ਦਾ ਵੀ?
ਸਾਡੇ ਘਰੇ ਆਇਆ ਹੈ।
ਸਾਡਾ ਕੋਈ ਪੁਲਿਸ ਨੇ ਸਟੇਟਮੈਂਟ ਨਹੀਂ ਅਜੇ ਤੱਕ ਕੋਈ।
ਪੁਲਿਸ ਹਰਦੇ ਹਰਦੀਪ ਹਰਦੀਪ ਸਿੰਘ ਤੇ ਹਰਦੀਪ ਸਿੰਘ ਦਾ ਲੜਕਾ ਨਛੱਤਰ ਸਾਡੇ ਘਰੇ ਗਏ ਰਾਤ, ਇਹਨਾਂ ਜਾ ਕੇ ਸਾਨੂੰ ਇਹ ਧਮਕੀ ਦਿੱਤੀ ਏ ਤੁਸੀਂ ਵੋਟਾਂ ਨਹੀਂ ਪਾਈਆਂ ਤੇਰੇ ਪੁੱਤ ਦੋਵੇਂ ਮਾਰਨੇ ਈ।
ਅਸੀਂ ਸਾਰਾ ਕੁਝ ਇੱਥੇ ਪਰਚੇ ਦਰਜਾ ਉਹਦਾ ਸਾਰਾ ਕੁਝ ਕਰਵਾਇਆ ਸਾਡੀ ਕੋਈ ਕੁਝ ਨਹੀਂ ਹੋਇਆ। ਨਛੱਤਰ ਨੇ ਗੋਲੀਆਂ ਚਲਾਈਆਂ ਇਹਨਾਂ ਆਖਿਆ ਉਹਦੇ ਮੁੰਡੇ ਨੂੰ ਬਚਾ ਲਓ, ਜੇ ਬਚਾਇਆ ਜਾਂਦਾ ਤੁਸੀਂ ਵੋਟਾਂ ਨਹੀਂ ਪਾਈਆਂ। ਤੇਰੇ ਦੋਵੇਂ ਪੋਤੇ ਨੇ ਆਖਿਆ ਮਾਰ
ਇਹ ਹੁਣ ਗੋਲੀਆਂ ਨਾਲ ਮਾਰੇ ਨੇ ਕਿ ਹੋਰ ਵੀ ਕੋਈ ਹਥਿਆਰ ਮਾਰੇ ਨੇ?
ਮੈਨੂੰ ਇਹਨਾਂ ਨੇ
ਗੋਲੀਆਂ ਸੀ ਇਹਨਾਂ ਕੋਲ, ਰਾਈਫਲਾਂ ਸੀ, ਸਾਡੇ ਮੁੰਡੇ ਨੇ ਹੱਥੇ ਸੀ, ਸਾਡੇ ਕੋਲ ਕੁਝ ਨਹੀਂ ਸੀ ਹੈਗਾ ਸਾਡਾ ਇਸ ਦਾ ਲੜਨ ਦਾ ਇਰਾਦਾ ਨਹੀਂ ਸੀ
ਠੀਕ ਹੈ।
ਇਹਨਾਂ ਆਖਿਆ ਤੇਰੇ ਤੇਰੇ ਪੁੱਤ ਦੋਵੇਂ।
ਹੈਗਾ ਧਮਕੀਆਂ ਦਿੰਦੇ ਸੀ ਰੋਜ਼।
ਪੁਰਾਣਾ ਕੋਈ ਵਿਵਾਦ ਹੈਗਾ ਪੁਰਾਣਾ ਕਿ ਵੋਟਾਂ ਨੂੰ?
ਕੋਈ ਵਿਵਾਦ ਨਹੀਂ, ਸਿਰਫ ਵੋਟਾਂ ਦੀ ਉਲਝਣ ਸਾਡਾ ਕੋਈ ਵੰਡ ਵਿਹਾਰ ਨਹੀਂ ਇਹਨਾਂ ਨਾਲ।
ਕੋਈ ਸਾਡਾ ਨਹੀਂ ਇਹਨਾਂ ਦੇ ਨਾਲ
ਸਾਨੂੰ ਦਬਾਉਂਦੇ ਸੀ, ਸਾਡੀ ਸਰਕਾਰ ਸਰਕਾਰ ਬਣਨ ਤੋਂ ਪਹਿਲਾਂ ਦੀਆਂ ਧਮਕੀਆਂ ਦਿੰਦੇ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਤੁਹਾਨੂੰ ਮਾਰਾਂਗੇ ਆਹ ਮੇਰੀ ਤਾਈ ਜੀ ਨੇ ਇੱਕ ਲੜਕਾ ਇਹਨਾਂ ਦਾ ਸੀ
ਆਂਦੇ ਸਰਕਾਰ ਆ ਗਈ ਕਾਂਗਰਸ ਦੀ ਅਸੀਂ ਬੰਦੇ ਮਾਰਨੇ ਮਾਰਨੇ ਕਾਂਗਰਸ ਦੀ ਸਰਕਾਰ ਸਾਡੀ ਹੋ ਗਈ ਆ ਅਸੀਂ ਬੰਦੇ ਮਾਰਨੇ ਲਖਵਿੰਦਰ ਸਿੰਘ, ਲਖਵਿੰਦਰ ਸਿੰਘ ਦੀ ਮੌਤ ਉਹਨਾਂ ਕੀਤੀ ਗੋਲੀ ਮਾਰ ਕੇ।
ਤੁਹਾਡੇ ਮੁੰਡੇ ਦਾ ਕੀ ਨਾਮ ਹੈ ਜੀ ਡੈਥ ਹੋਈ ਜੀ?
ਆਂਦੇ
ਇਹ ਕੀ ਕਾਰਨ ਮੰਨਿਆ ਜਾ ਰਿਹਾ ਜੀ? ਕਿਉਂ ਲੜਾਈ ਹੋਈ ਜੀ?
ਅਸੀਂ ਸਾਡੇ ਰਾਤ ਗਲ ਪੈ ਗਏ ਵੀ ਜਾਣ ਕੇ ਬੁੜੀਆਂ ਨੂੰ ਕੁੱਟਿਆ, ਮੇਰੇ ਸਾਰੇ ਲੀੜੇ ਪਾੜ ਕੇ ਅਸੀਂ ਇੱਥੇ ਆ ਗਏ ਆ।
ਪਹਿਲੋਂ ਰਾਤ ਇਹਨੂੰ ਖਿੱਚਿਆ ਹੋਇਆ
ਉਧਰ ਵੇਖ ਲਓ ਆਪ ਹੀ ਸਾਰੀਆਂ ਫੋਟੋਆਂ ਖਿੱਚੋ
ਲਹੂ ਲੁਹਾਨ ਕੀਤੀਆਂ ਰਾਤ। ਆਂਦੇ ਸਰਕਾਰ ਸਾਡੀ ਆ ਗਈ, ਬੰਦੇ ਮਾਰਨੇ ਵੀ ਆ, ਕੁੱਟਣੇ ਵੀ ਆ।
ਹਵੇਲੀ 'ਚ ਮੱਝਾਂ ਚੋਣ ਕਿਵੇਂ ਗਈ ਤੇ ਮੈਨੂੰ ਦੱਸ
ਬਾਹਰ ਵੇਲੇ ਚ ਮੈਂ ਮੱਝਾਂ ਚੋਣ ਗਈ, ਉੱਥੇ ਮੈਨੂੰ ਫੜ ਲਿਆ ਜੁੱਤਿਆਂ ਤੋਂ
ਉਹ ਮੇਰੀ ਤਾਈ ਜੀ ਸਿਸਟਰ ਹੈ ਉਹ ਪੰਜਾਬ ਪੁਲਿਸ ਚ
ਕੋਈ ਪ- ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਹੁਣ ਤੋਂ ਤੁਹਾਡੇ ਖਿਲਾਫ
ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ ਸਾਡੀ ਸਾਡੀ ਸਟੇਟਮੈਂਟ ਹੀ ਨਹੀਂ ਹੋਈ ਜੀ ਕੱਲ ਦੀ।
ਕੋਈ ਕਾਰਵਾਈ ਨਾ ਡਾਕਟਰਾਂ ਨੇ ਰਾਤ
ਹਾਂਜੀ।
ਸਾਨੂੰ 24 ਘੰਟੇ ਹੋ ਗਏ ਇੱਥੇ ਐਡਮਿਟ ਹੋਇਆ ਨੂੰ, ਕੱਲ ਸ਼ਾਮ ਦੇ 6 ਵਜੇ ਦੇ। ਸਾਡੀ ਅਜੇ ਤੱਕ ਸਟੇਟਮੈਂਟ ਨਹੀਂ ਹੋਈ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਪੁਲਿਸ ਨੇ ਵੀ ਤੁਸੀਂ ਇੱਥੇ ਕਿਉਂ ਆਏ ਜੀ।
ਕੋਈ ਪਰਚਾ ਨਹੀਂ ਕੱਟਿਆ ਗਿਆ
ਹੁਣ ਟਾਈਮ ਕਿੰਨਾ ਹੋ ਚੁੱਕਿਆ ਜੀ? ਅੱਜ ਦੁਪਹਿਰ ਦੇ ਕਿੰਨੇ ਟਾਈਮ ਚ ਵ- ਵੱਜ ਗਿਆ?
6 ਤੋਂ 7 ਵਜੇ ਦੇ ਅਸੀਂ ਈਵਨਿੰਗ ਆਏ ਕੱਲ ਐਡਮਿਟ ਹੋਏ ਆ।
ਹਾਂ ਠੀਕ ਹੈ ਜੀ।
ਇਹਨਾਂ ਜਨਾਨੀਆਂ ਦੇ ਕੱਪੜੇ ਪਾੜੇ ਨੇ, ਵਾਲ ਵੀ ਖਿੱਚੇ ਨੇ, ਘੜੀਸਿਆ ਹੈ।
ਇਹ ਸਾਡੀ ਇੱਜ਼ਤਾਂ ਨੇ ਵੀ ਪਏ
ਸਾਨੂੰ ਕੋਈ ਸੁਣਵਾਈ ਜਨਾਨੀਆਂ ਦੀ ਵੀ ਕੁਛ ਨਹੀਂ ਨਾ ਪੁੱਛਿਆ, ਕੁਛ ਨਹੀਂ ਨਾ ਕਿਹਾ ਤੁਹਾਡੇ ਨਾਲ ਕੀ ਹੋਇਆ ਜਾਂ ਕੀ ਨਹੀਂ ਅਸੀਂ ਜਿਵੇਂ ਆਏ ਉਵੇਂ ਇੱਥੇ ਬੈਠੇ ਹੋਏ ਆ।
ਹੁਣ ਪਤਾ ਨਹੀਂ 2 ਵਜੇ ਮਾਰਦਾ ਕਿੰਨਾ ਟਾਈਮ ਹੁੰਦਾ ਨਹੀਂ
ਉਲਟਾ ਸਾਡੇ ਮੁੰਡੇ ਮਾਰੇ ਗਏ, ਫਿਰ ਵੀ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਾ ਪਰਚਾ ਦਰਜ ਹੋਇਆ, ਕੁਛ ਨਹੀਂ ਹੋਇਆ।
ਬਾਬਾ ਬਾਬਾ ਠੀਕ
ਆਹ ਮੇਰੀ ਸਿਸਟਰ ਹੈ ਪੁਲਿਸ 'ਚ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹਰਵਿੰਦਰ ਕੌਰ ਹੈ। ਮੈਂ ਸਵੇਰ ਦੀ ਥਾਣੇ ਆਣ ਕੇ ਬੈਠੀ, ਕਦੇ ਮੈਂ ਡਿਪਟੀ ਦਫ਼ਤਰ ਜਾਨੀ ਆ ਕਿ ਕੋਈ ਕਾਰਵਾਈ ਕਰੋ, ਮੇਰੀ ਮੰਮੀ ਇਹਨਾਂ ਦੇ ਕੱਪੜੇ ਪਾੜੇ ਨੇ, ਸਾਡੇ ਵਾਸਤੇ ਐਡਾ ਬੇਇੱਜ਼ਤੀ ਵਾਲਾ, ਸਾਨੂੰ ਮਰਨ ਨੂੰ ਥਾਂ ਨਹੀਂ ਲੱਭਦਾ ਪਿਆ। ਸਾਡੇ ਤਾਂ ਉਹ ਜ਼ਖਮ ਨਹੀਂ ਸੁ- ਸੁੱਕੇ ਸੀਗੇ, ਅਸੀਂ ਤੇ ਥਾਣੇ ਆਏ। ਸਵੇਰ ਦੀ ਮੈਂ ਕਦੀ ਡਿਪਟੀ ਦਫ਼ਤਰ ਜਾਨੀ, ਸਾਹਿਬ ਨਹੀਂ ਮਿਲੇ, ਕਦੀ ਮੈਂ ਇੱਥੇ ਜਾਨੀ, ਐਸਐਚਓ ਨਹੀਂ ਮਿਲੇ, ਤੇ ਸਾਡੇ ਵਾਰੀ ਪਿੱਛੋਂ ਮੇਰੇ ਭਰਾ ਇਕੱਲੇ ਘਰੇ ਸੀ, ਕਿਤੇ ਮਾਰ ਦਿੱਤੇ ਉਹਨਾਂ ਨੇ। ਕੀ ਕਾਰਵਾਈ ਕੀਤੀ ਪੁਲਿਸ ਨੇ ਜਾਂ ਕੀ? ਸਵੇਰ ਦੀ ਸਾਡੀ ਇੱਕ ਐਮਐਲਆਰ ਦੀ ਰਿਪੋਰਟ ਨਹੀਂ ਆਈ ਗੀ ਵੀ ਅਗਲੀ ਕਾਰਵਾਈ ਉਦੋਂ ਹੀ।
ਤੁਹਾਡੀ ਮਨ ਡਿਊਟੀ ਕਿੱਥੇ ਜੀ, ਕਿੱਥੇ ਤੈਨਾਤ ਜੀ ਤੁਸੀਂ?
ਮੇਰੀ ਡਿਊਟੀ ਫਾਜ਼ਿਲਕਾ ਮੈਂ ਸਵੇਰ ਦੀ ਇੱਥੇ ਆਈ ਹਾਂ।
ਫਾਜ਼ਿਲਕਾ।
ਰਾਤੀ ਮੇਰੀ ਮਾਂ ਹੋਣਾ ਨਾਲ ਇੰਨਾ ਕੁਛ ਹੋਇਆ, ਪਰ ਕਿਸੇ ਨੇ ਕੋਈ ਖਾਸ ਸੁਣਵਾ ਕੇ ਇਹਨਾਂ ਦੀ ਕੋਈ ਗੱਲ ਹੀ ਨਹੀਂ ਸੁਣੀ।
ਨਹੀਂ ਸਰਕਾਰ ਬਣ ਕੇ ਹੁਣ ਜਨਾਨੀਆਂ ਦਾ ਇੱਜ਼ਤਾਂ ਵੀ ਲੁੱਟਿਆ ਕਰਨਗੇ।
ਕਹਿੰਦੇ ਜਨਾਨੀਆਂ ਦੇ ਤਾਂ ਕਾਨੂੰਨ ਹੀ ਬੜੇ ਬਣੇ ਹੋਏ ਨੇ।
ਇਹ ਜਨਾਨੀਆਂ ਦਾ ਇੱਜ਼ਤਾਂ ਕੋਈ ਕੋਈ ਕਾਨੂੰਨ ਨਹੀਂ ਹੈਗਾ ਲੀੜੇ ਪਾੜ ਕੇ
ਇਹ ਤਾਂ ਰੱਬ ਬਣ ਗਏ ਬੰਦੇ ਬੰਦੇ ਰੱਬ ਬਣ ਗਏ ਨੇ। ਸਾਡਾ ਕਸੂਰ ਕੀ ਹੈ ਮੇਰਾ
ਸਰ ਨੇ gundaraj ਫੈਲਾਇਆ ਹੋਇਆ ਇਹ ਕਿੱਥੇ ਕਾਨੂੰਨ ਹੈਗਾ ਵੀ ਜਨਾਨੀਆਂ ਦੀ ਇੱਜ਼ਤਾਂ ਨੂੰ।
ਬੇਲੀ 'ਚ ਮੱਝਾਂ ਚੋਣ ਗਈਆਂ ਉੱਥੇ ਮੈਨੂੰ ਢਾਹ ਲਿਆ ਨਾ
ਜਿਹਨੇ ਡੈਥ ਹੋਈ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਜੀ ਬ੍ਰਦਰ ਸਕਾ ਬ੍ਰਦਰ ਹੈ ਜੀ ਇਹ?
ਹਾਂਜੀ ਮੇਰਾ ਸੱਕਾ ਬ੍ਰਦਰ ਇੱਕ ਮੇਰੇ ਚਾਚਾ।
ਕੀ ਨਾਮ ਹੈ ਜੀ ਉਹਨਾਂ ਦਾ?
ਲਖਵਿੰਦਰ ਸਿੰਘ।
ਕੁਲਿੰਦਰ ਸਿੰਘ ਗੋਬਿੰਦ ਸਿੰਘ
ਚਲੋ
ਮੇਰਾ ਭਰਾ ਨੇ ਹੁਣ ਹੁਣ ਬੀਏ ਕੀਤੀ ਸੀਗੀ, ਅਸੀਂ ਤਾਂ ਸਾਡੇ ਭਰਾ ਤੇ ਜਵਾਨੀ ਚੜੀ ਤੇ ਇਹਨਾਂ ਨੇ ਮਾਰ ਦਿੱਤਾ ਸੀ ਇਹਨਾਂ ਵਾਸਤੇ ਵੱਡਾ ਕੀਤਾ
ਬਾਈ ਬਾਈ ਤੇਈ ਤੇਈ ਸਾਲ ਇਹਨਾਂ ਦੀ ਸਿਰਫ ਅਜੇ
ਜੇ ਕੋਈ ਸਾਡੀ ਦੁਸ਼ਮਣੀ ਨਹੀਂ, ਸਾਨੂੰ ਕੋਈ ਦੁੱਖ ਨਹੀਂ
ਸੀ ਜਿਹੜੇ ਮਾਰ
ਵਿਆਹ ਸੀ ਮੁੰਡੇ ਤੇ ਕਿ ਕੁਆਰੇ ਸੀ?
ਨਹੀਂ ਜੀ, ਬਾਈ ਤੇਈ ਸਾਲ ਇਹ ਸੀ, ਅਜੇ ਭਰਤੀਆਂ ਵੇਂਦੇ ਸੀ ਕੁਆਰੇ ਸੀ ਮੁੰਡੇ ਕੋਈ ਸਾਡੀ
ਸਾਡੀ ਕੋਈ ਦੁਸ਼ਮਣੀ ਨਹੀਂ ਸਾਡੀ ਕੁਛ ਨਹੀਂ
ਉਹਨਾਂ ਨੇ ਇਹ ਗੱਲ ਆਖੀ ਆ ਸਰਕਾਰ
ਦੁਸ਼ਮਣੀ ਨਹੀਂ
ਸਿਰਫ ਇੱਕ ਸਰਕਾਰ ਦਾ ਕਰਕੇ ਆਇਆ ਮਾਰਿਆ।
ਸਾਡੀ ਆ ਗਈ ਆ ਸਰਕਾਰ ਸਾਡੀ ਆ ਗਈ ਆ, ਅਸੀਂ ਇੱਥੇ ਕਿਸੇ ਨੂੰ ਜਿਉਣ ਨਹੀਂ ਦੇਣਾ। ਪਹਿਲੋਂ ਮੇਰਾ ਪੁੱਤ ਮੁੱਕ ਗਿਆ ਤੇ ਮਹੀਨਾ ਹੋ ਗਿਆ ਇਹ ਤਿੰਨੇ ਸੀਗੇ ਕੋਈ ਨਹੀਂ ਪਿੰਡ 'ਚ ਬੋਲਦਾ।
ਮੇਰਾ ਪਿਓ ਭਲਾ ਮਾਨਸ ਮੇਰਾ ਚਾਚਾ ਸਾਡੀ ਚੀਜ਼ ਕਦੀ ਘਰੋਂ ਬਾਹਰ ਨਹੀਂ ਨਿਕਲਦੇ ਸੀ।
ਸਾਡੇ ਜੁੰਡੇ ਪੁੱਟਦੇ ਫਿਰ ਸਾਡੇ ਬੰਦੇ ਗਾਂਹ ਕੇ ਨਾ ਛਡਾਇਆ ਤੇ ਸਾਨੂੰ ਲੋਕਾਂ ਸਾਨੂੰ ਛਡਾਇਆ
ਜਿਹੜੇ ਜਿਹੜੇ ਮੁੰਡੇ ਸਾਡੇ ਵੀ ਕਾਰਵਾਈ ਕਰਨ ਵਾਲੇ ਹੈਗੇ ਸੀ, ਪਹਿਲਾਂ ਇੱਕ ਮਾਰਤਾ ਸਾਡਾ, ਦੋ ਹੁਣ ਮਾਰਤੇ ਆ।
ਜੇਕਰ ਪੁਲਿਸ ਨੇ ਕਾਰਵਾਈ ਨਾ ਕਰੇਗੀ, ਤੁਸੀਂ ਅਗਲਾ ਤੁਹਾਡਾ ਕੀ ਹੋਏਗਾ ਏਜੰਡਾ, ਮਤਲਬ ਕੀ ਕਾ- ਕਾ- ਕਰੋਗੇ ਤੁਸੀਂ
ਅਸੀਂ ਆਨੇ ਜੀ ਸਾਡਾ ਘਰ ਤਾਂ ਉੱਜੜ ਗਿਆ ਜਿਹੜਾ ਉੱਜੜਨਾ ਸੀ, ਅਸੀਂ ਉਹਨਾਂ ਨੇ ਵੀ ਨਹੀਂ ਵਸਣ ਦੇਣੇ।
ਦੋਸ਼ੀ ਹੋਣਾ ਸਾਡਾ ਘਰ
ਨਹੀਂ, ਹੁਣ ਮੇਨ ਮਤਲਬ ਕੀ ਤੁਸੀਂ ਕੋਈ ਚੱਕਾ ਜਾਮ ਵਗੈਰਾ ਹੋ ਕੋਈ ਧਰਨਾ ਕੋਈ ਲਗਾਓਗੇ?
ਅਸੀਂ ਆਨੇ ਜੀ ਉਹਨਾਂ ਨੂੰ ਗ੍ਰਿਫਤਾਰ ਕਰੇ ਪੁਲਿਸ, ਕਾਰਵਾਈ ਕਰੇ, ਨਹੀਂ ਤੇ ਉਹਨਾਂ ਚਿਰ ਅਸੀਂ ਮੁੰਡਿਆਂ ਦਾ ਸੰਸਕਾਰ ਨਹੀਂ ਕਰਨੇ ਸਾਡੇ ਮੁੰਡੇ ਐਵੇਂ ਪੈ ਰਹੇ ਨੇ, ਅਸੀਂ ਇੱਥੇ ਇੱਥੇ ਬੈਠੇ ਰਵਾਂਗੇ, ਅਸੀਂ ਆਪਦੇ ਮੁੰਡੇ ਸੰਸਕਾਰ ਨਹੀਂ ਚੱਕਣੇ ਉਹਨਾਂ ਚਿਰ।
ਉਹਨਾਂ ਦਾ ਬੱਚਾ ਬੱਚੀ ਉਹਨਾਂ ਦਾ ਬੁੜੀਆਂ ਚੁੱਕ ਕੇ ਲਿਆਉਣ ਫੇਰ ਅਸੀਂ ਕੋਈ ਅਸੀਂ ਮਰ ਅਸੀਂ ਮਰ ਕੇ
ਕੋਈ ਕਾਂਗਰਸੀ ਆਗੂ ਇੱਥੇ ਆਇਆ ਸੀ, ਕੋਈ ਵਿਸ਼ਵਾਸ ਦਵਾ ਗਿਆ ਤੁਹਾਨੂੰ?
ਹਾਂਜੀ, ਵਿਸ਼ਵਾਸ ਦਵਾਇਆ ਗਿਆ। ਮੈਂ ਆਖਿਆ ਮੈਂ ਪਰਚਾ ਵੀ ਦਰਜ ਕਰਵਾਵਾਂਗਾ, ਮੈਂ ਉਹਨਾਂ ਨੂੰ ਜਾ ਕੇ ਅਰੈਸਟ ਕਰਵਾਵਾਂਗਾ।
ਜੇ ਸਾਡੇ ਬੱਚਿਆਂ ਦਾ ਮੁੱਲ ਨਾ ਪਾਇਆ
ਜੇ ਸਾਡੇ ਬੱਚਿਆਂ ਦਾ ਮੁੱਲ ਨਾ
ਅਸੀਂ ਮਰ
ਮੈਂ ਆਦੇ ਬੱਚਿਆਂ ਦਾ
ਪਿਆ
ਜਾਂਗੇ ਤੇਲ
ਨਾਂ ਹੀ ਮੈਂ
ਅਸੀਂ ਇੱਥੋਂ
ਪਾ ਕੇ ਉਹਨਾਂ ਦਾ ਘਰ
ਮੜਾ
ਸੰਸਕਾਰ ਨਹੀਂ ਕਰਨਾ
ਸਾੜ ਦਿਆਂਗੇ ਅਸੀਂ ਕੱਖ ਨਹੀਂ ਰਹਿਣਾ
ਜਾਣ ਦੇਣਾ ਹੈ। ਮੈਂ ਇੱਥੇ ਸਿਰ ਚੜ ਕੇ ਮਰਨਾ ਇਹਨਾਂ ਦੇ।
ਇਹ ਜੀ ਕਿਹੜੀ ਸਰਕਾਰ ਦਾ ਕਾਨੂੰਨ ਪਾਸ ਹੈ ਵੀ ਜਨਾਨੀਆਂ ਨੂੰ ਗਲ ਪਾਓ ਇੱਜ਼ਤਾਂ
ਹਾਏ ਮੈਂ ਆਦੇ ਬੱਚੇ ਨਹੀਂ ਚੁੱਕਣ ਦੇਣੇ।
ਅਸੀਂ ਆ ਮਰ ਜਾਣਾ ਉਹਨਾਂ ਨੂੰ ਅਸੀਂ ਜੋ
ਲੁੱਟੋ ਇਹ ਕਾਨੂੰਨ ਹੈਗਾ
ਚਲੋ ਬਾਬਾ ਬਹੁਤ
ਸਾਡਾ
ਸਾਡੀ ਜੀ ਕਾਰਵਾਈ ਹੋਣੀ ਚਾਹੀਦੀ ਹੈ
ਬਹੁਤ ਵਾਹਿਗੁਰੂ।
ਅਸੀਂ ਅਸੀਂ ਕਰਾਂਗੇ ਜੋ ਆ ਸਾਨੂੰ ਤੇ ਕੱਖ ਨਹੀਂ ਮਾਰੀ ਆਪ ਮਰਨਾ।
ਸਾਡੀ ਮੰਗ ਹੈ ਸਾਡੀ ਕਾਰਵਾਈ ਹੋਣੀ ਚਾਹੀਦੀ ਹੈ ਇਹਨੂੰ ਸੰਸਕਾਰ ਨਹੀਂ ਕਰਨਾ ਚਾਹੀਦਾ।